ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1705 ਈਸਵੀ ਨੂੰ ਗੁਰਦੁਆਰਾ ਮੁਕਤਸਰ ਸਾਹਿਬ ਜੀ ਦੀ ਜੰਗ ਖਤਮ ਕਰਕੇ ਬਹੁਤ ਸਾਰੇ ਸਥਾਨਾਂ ਤੇ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। ਜਿਸ ਜਗ੍ਹਾ ਤੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਹੈ, ਉਸ ਜਗ੍ਹਾ ਤੇ ਉਸ ਟਾਈਮ ਬਹੁਤ ਜੰਡ ਦੇ ਔਰ ਕਰੀਰਾਂ ਦੇ ਰੁੱਖ ਸਨ ਔਰ ਉੱਚੀ ਜਗ੍ਹਾ ਸੀ, ਉੱਚਾ ਥੜਾ ਬਣਿਆ ਹੋਇਆ ਸੀ। ਇਸ ਜਗ੍ਹਾ ਤੇ ਗੁਰੂ ਮਹਾਰਾਜ ਨੇ ਆਪਣਾ ਜੰਗਾਂ ਯੁੱਧਾਂ ਵਾਲਾ ਕਮਰਕੱਸਾ ਖੋਲ੍ਹਿਆ ਤੇ ਦਮ ਲਿਆ ਸੀ, ਜਿਹਦਾ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਪੈ ਗਿਆ। ਔਰ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਗਭਗ ਸਵਾ ਸਾਲ ਤੋਂ ਵੀ ਵੱਧ ਸਮਾਂ ਰਹੇ ਸਨ। ਔਰ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਵਾਏ ਸਨ ਭਾਈ ਮਣੀ ਸਿੰਘ ਕੋਲੋਂ, ਔਰ ਉਹਦੇ ਵਿੱਚ ਗੁਰੂ ਮਹਾਰਾਜ ਨੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਾਈ ਸੀ। ਇਸ ਸਥਾਨ ਤੇ ਹੀ ਬਾਬਾ ਦੀਪ ਸਿੰਘ ਜੀ ਦਾ ਭੋਰਾ ਬਣਿਆ ਹੋਇਆ ਹੈ, ਜਿਸ ਭੋਰੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਭਗਤੀ ਕਰਦੇ ਹੁੰਦੇ ਸਨ ਤੇ ਨਾਲੇ ਉਸੇ ਭੋਰੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਲਿਖੇ ਸਨ ਔਰ ਚਾਰੇ ਤਖਤਾਂ ਨੂੰ ਭੇਜੇ ਸਨ। ਔਰ ਇਸ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਿਆ ਸੀ। ਉਸ ਜਗ੍ਹਾ ਤੇ ਹੁਣ ਗੁਰਦੁਆਰਾ ਬਣਿਆ ਹੋਇਆ ਹੈ, ਜਿਹਦਾ ਨਾਮ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਬਹੁਤ ਸੋਹਣਾ। ਔਰ ਇੱਥੇ ਹੀ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾ ਦਾ ਗੁਰਦੁਆਰਾ ਬਣਿਆ ਹੋਇਆ ਹੈ। ਇਸ ਸਥਾਨ ਤੇ ਹੀ ਜੋ ਹੈ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਤੇ ਜੋ ਹੈ ਭਾਈ ਡੱਲੇ ਦਾ ਘਰ ਵੀ ਸੀ, ਇਹਦੇ ਲਾਗੇ ਹੀ ਭਾਈ ਡੱਲੇ ਦਾ ਘਰ ਸੀ, ਉਹਦੀ ਹਵੇਲੀ ਹੁੰਦੀ ਸੀ। ਉਹ ਇਸ ਪੂਰੇ ਇਲਾਕੇ ਦਾ ਚੌਧਰੀ ਸੀ ਔਰ ਉਹਨੇ ਛੋਟੀ ਜਿਹੀ ਫੌਜ ਵੀ ਰੱਖੀ ਹੋਈ ਸੀ ਚੌਧਰੀ ਨੇ, ਔਰ ਉਹਦਾ ਘਰ ਵੀ ਸੀ ਤੇ ਉਹਦਾ ਘਰ ਦੇ ਵੀ ਆਪਾਂ ਦਰਸ਼ਨ ਕਰਾਂਗੇ। ਇੱਥੇ ਗੁਰੂ ਮਹਾਰਾਜ ਦੇ 8-9 ਗੁਰਦੁਆਰੇ ਹਨ। ਚਲੋ ਆਪਾਂ ਇੱਥੇ ਹੁਣ ਸਾਰੇ ਸਥਾਨਾਂ ਦੇ ਨਾਲੇ ਦਰਸ਼ਨ ਕਰਾਂਗੇ ਤੇ ਨਾਲੇ ਨਾਲੇ ਇਤਿਹਾਸ ਦੇ ਵਿਚਾਰ ਵੀ ਕਰਾਂਗੇ। ਚਲੋ ਜੀ ਆਪਾਂ ਦਰਸ਼ਨ ਕਰੀਏ।
ਮਾੜਾ ਵੀ ਬੋਲੀ ਜਾਂਦੇ, ਕਈ ਉਹਦੀ ਸਿਫਤ ਕਰੀ ਜਾਂਦੇ ਨੇ। ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਵੇ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ, ਪਰ ਦੇਤ ਨਾ ਹਾਰੈ।
ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਇਆ, ਮਨ ਰੇ ਸਾਚਾ ਕਹੋ ਵਿਚਾਰਾ।
ਇਹ ਕਹਿੰਦਾ ਹੱਥ ਰੱਖ ਕੇ ਸਤਿਗੁਰੂ ਨੇ ਨਾਮ ਜਪਣ ਵਾਲਿਆਂ ਦੀ ਗੱਲ, ਨਾਮ ਤੋਂ ਰੁੱਸੇ ਹੋਏ ਦੀ ਗੱਲ, ਪ੍ਰਵਾਨ ਕਰਨੀ ਬਾਬਾ ਭੁੱਲਾ ਦੀ ਸੇਵਾ ਹਜ਼ੂਰ ਬਖਸ਼ਿਸ਼ ਕਰਨੀ।
ਓਟ ਲਹੋ ਨਾਰਾਇਣ,
ਸਾਧ ਸੰਗਤ ਜੀ, ਜੋ ਤਖਤ ਸਾਹਿਬ ਦੇ ਨਾਲ ਜੋ ਲਾਲ ਬੁਰਜ ਦਿਖਣ ਡਿਆ ਆ, ਬਾਬਾ ਦੀਪ ਸਿੰਘ ਦਾ ਹੈ ਔਰ ਇਹ ਬੁਰਜ ਦੇ ਨਾਲ ਹੀ ਬਾਬਾ ਦੀਪ ਸਿੰਘ ਦਾ ਭੋਰਾ ਸਾਹਿਬ ਵੀ ਹੈ ਅੰਦਰ ਜ਼ਮੀਨ ਦੇ, ਜਿੱਥੇ ਬਾਬਾ ਦੀਪ ਸਿੰਘ ਨੇ ਬੈਠ ਕੇ ਚਾਰ ਸਰੂਪ ਲਿਖੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਚਾਰੇ ਤਖਤਾਂ ਨੂੰ ਭੇਜੇ ਸਨ। ਉਹਦੇ ਆਪਾਂ ਬਾਅਦ 'ਚ ਦਰਸ਼ਨ ਕਰਦੇ ਹਾਂ, ਪਹਿਲਾਂ ਆਪਾਂ ਬਾਹਰੋਂ ਦਰਸ਼ਨ ਕਰਦੇ ਹਾਂ। ਬਹੁਤ ਖੁੱਲ੍ਹਾ ਏਰੀਆ ਹੈ, ਸਾਰੇ ਗੁਰਦੁਆਰਾ ਸਾਹਿਬ ਲਾਗੇ ਲਾਗੇ ਬਣੇ ਹੋਏ ਹਨ। ਔਰ ਇੱਧਰਲੇ ਬੰਨੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਗੁਰਦੁਆਰਾ ਹੈ ਜੋ ਸਾਹਮਣੇ ਦਿਖ ਰਿਹਾ ਹੈ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਗੁਰਦੁਆਰਾ ਹੈ। ਚਲੋ ਹੁਣ ਆਪਾਂ ਅੰਦਰ ਜਾ ਕੇ ਤਖਤ ਸਾਹਿਬ ਦੇ ਅੰਦਰੋਂ ਦਰਸ਼ਨ ਕਰਦੇ ਹਨ। ਉੱਥੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਸੀਸਾ ਰੱਖਿਆ ਹੋਇਆ ਜੋ ਸੰਗਤਾਂ ਨੇ ਭੇਟ ਕੀਤਾ ਸੀ ਔਰ ਸੀਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਰ ਦਿੱਤਾ ਹੋਇਆ ਵੀ ਜਿਨ੍ਹਾਂ ਦੇ ਲਕਵੇ ਦੇ ਨਾਲ ਮੂੰਹ ਟੇਢੇ ਹੋ ਜਾਂਦੇ ਹਨ, ਉਹ 3 ਦਿਨ ਉਹ ਸੀਸੇ ਦੇ ਦਰਸ਼ਨ ਕਰਨਗੇ ਤੇ ਉਹਨਾਂ ਦੇ ਜੋ ਹੈ ਮੂੰਹ ਸਿੱਧੇ ਹੋ ਜਾਇਆ ਕਰਨਗੇ। ਇਹ ਜੋ ਸਾਹਮਣੇ ਸੀਸਾ ਰੱਖਿਆ ਉਹ ਹੀ ਸੀਸਾ ਹੈ। ਔਰ ਇਹ ਜੋ ਸਾਹਮਣੇ ਸ਼ਸਤਰ ਪਏ ਆ, ਇਹ ਸਾਹਮਣੇ ਸੀਸਾ ਹੈ, ਇਹ ਜਿਹੜਾ ਸੀਸਾ, ਔਰ ਇਹ ਜੋ ਸ਼ਸਤਰ ਹੈ ਬਾਬਾ ਦੀਪ ਸਿੰਘ ਜੀ ਦਾ ਇੱਕ ਸ਼ਸਤਰ ਹੈ, ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਔਰ ਇਹ ਬੰਦੂਕ ਹੈ ਜਿਹਦੇ ਨਾਲ ਗੁਰੂ ਮਹਾਰਾਜ ਨੇ ਨਿਸ਼ਾਨਾ ਪਰਖਿਆ ਸੀ। ਉਹ ਤਖਤ ਸਾਹਿਬ ਦੇ ਜੋ ਸੱਜੇ ਬੰਨੇ ਆ ਬਿਲਡਿੰਗ ਤੁਹਾਨੂੰ ਦਿਖਣ ਦੀ ਗੋਲ ਵਾਲੀ, ਇਹ ਬਿਲਡਿੰਗ ਜਿਹੜੀ ਹੈ ਇਹ ਹੀ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਣ ਕੇ ਆਪਣਾ ਕਮਰ ਕੱਸਾ ਖੋਲ੍ਹਿਆ ਸੀ। ਇਹ ਸਾਹਮਣੇ ਗੋਲ ਜੋ ਬਿਲਡਿੰਗ ਹੈ ਇਹ ਵਾਲੀ। ਇਹ ਬਾਬਾ ਦੀਪ ਸਿੰਘ ਦਾ ਖੂਹ ਹੈ, ਜਿੱਥੋਂ ਬਾਬਾ ਦੀਪ ਸਿੰਘ ਜੀ ਪਾਣੀ ਵਰਤਣ ਵਾਸਤੇ ਲਿਆ ਕਰਦੇ ਸਨ। ਇਹ ਬਹੁਤ ਪੁਰਾਤਨ ਖੂਹ ਹੈ ਔਰ ਗੁਰੂ ਸਾਹਿਬ ਦੇ ਸਮੇਂ ਵੀ ਇੱਥੋਂ ਇਸੇ ਖੂਹ ਤੋਂ ਹੀ ਪਾਣੀ ਦੀ ਵਰਤੋਂ ਕਰਦੇ ਸੀ। ਚਲੋ ਹਮ ਦਮਦਮਾ ਸਾਹਿਬ ਦੇ ਅੰਦਰ ਜਾ ਕੇ ਅੰਦਰ ਦੇ ਦਰਸ਼ਨ ਕਰਦੇ ਨੇ। ਗੁਰਦੁਆਰਾ ਦਮਦਮਾ ਸਾਹਿਬ ਦੇ ਅੰਦਰ ਦੇ ਦਰਸ਼ਨ ਹੈ ਔਰ ਇਹਦੇ ਅੰਦਰ ਕੁਛ ਚਿੱਤਰਕਾਰੀ ਰੱਖੀ ਹੋਈ ਹੈ। ਔਰ ਇਹ ਸਾਹਮਣੇ ਜੋ ਕਰੀਰ ਦਾ ਰੁੱਖ ਤੁਹਾਨੂੰ ਦਿਖ ਰਿਹਾ ਹੈ, ਇਹ ਕਰੀਰ ਦਾ ਰੁੱਖ ਉਹ ਹੈ ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਘੋੜਾ ਬੰਨਿਆ ਕਰਦੇ ਸਨ। ਇਹ ਦੋ ਰੁੱਖ ਹੀ ਇੱਥੇ ਬਚੇ ਹੋਏ ਆ, ਬਾਕੀ ਵੀ ਪੂਰਾ ਇਹ ਇਲਾਕਾ ਪਹਿਲਾਂ ਇਹ ਕਰੀਰ ਦੇ ਰੁੱਖਾਂ ਹੀ ਜ਼ਿਆਦਾ ਸੀ ਇਸ ਇਲਾਕੇ ਦੇ ਵਿੱਚ, ਤੇ ਹੁਣ ਇਹ ਦੋ ਯਾਦਗਾਰ ਵਾਸਤੇ ਰੱਖੇ ਹੋਏ ਆ। ਇਹ ਹੈ ਇੱਕ, ਔਰ ਇੱਕ ਦਮਦਮਾ ਸਾਹਿਬ ਗੁਰਦੁਆਰੇ ਸਾਹਿਬ ਦੇ ਨਾਲ ਹੀ ਬਣਿਆ ਰੁੱਖ ਲੱਗਿਆ ਹੋਇਆ, ਔਰ ਇੱਕ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਘੋੜਾ ਬੰਨਿਆ ਕਰਦੇ ਹਨ। ਇੱਕ ਇੱਥੇ ਬੋਰਡ ਵੀ ਲੱਗਿਆ ਹੋਇਆ ਉਹਨਾਂ ਦਾ।
ਜਿਹਤੇ ਲਿਖਿਆ ਹੋਇਆ। ਇਹ ਇੱਧਰਲੇ ਬੰਨੇ ਹੁਣ ਦਿਖਾਉਣੇ ਤੁਹਾਨੂੰ, ਸਾਹਮਣੇ ਬੰਨੇ ਲਿਖਿਆ ਹੋਇਆ ਬੋਰਡ। ਔਰ ਇੱਕ ਇਹ ਕਰੀਰ ਦਾ ਰੁੱਖ ਹੈ ਜੋ ਦਮਦਮਾ ਸਾਹਿਬ ਦੇ ਨਾਲ ਹੀ ਹੈ। ਇਹਨੂੰ ਹੁਣ ਜੋ ਹੈ ਇਹ ਲੋਹੇ ਦੇ ਐਂਗਲ ਲਾ ਕੇ ਸਪੋਰਟ ਦਿੱਤੀ ਹੋਈ ਆ। ਇਹ ਬਾਬਾ ਦੀਪ ਸਿੰਘ ਜੀ ਦਾ ਭੋਰਾ ਸਾਹਿਬ ਹੈ, ਜੇ ਭੋਰੇ 'ਚ ਬੈਠ ਕੇ ਬਾਬਾ ਦੀਪ ਸਿੰਘ ਜੀ ਭਗਤੀ ਕਰਦੇ ਸਨ। ਚਲੋ ਆਪਾਂ ਹੁਣ ਇਹਦੇ ਅੰਦਰ ਦੇ ਦਰਸ਼ਨ ਕਰਦੇ ਹਾਂ। ਇਹ ਕਾਫੀ ਡੂੰਘਾ ਆ, ਇਹ ਜ਼ਮੀਨ ਦੇ ਵਿੱਚ ਵੀ 22 ਫੁੱਟ ਥੱਲੇ ਜ਼ਮੀਨ ਦੇ ਬਣਿਆ ਹੋਇਆ ਹੈ ਭੋਰਾ ਸਾਹਿਬ ਹੈ। ਅੰਦਰੋਂ ਬਹੁਤ ਠੰਡਾ ਹੈ, ਬਾਹਰੋਂ ਜਿੰਨੀ ਮਰਜ਼ੀ ਗਰਮੀ ਹੋਵੇ ਅੰਦਰੋਂ ਠੰਡਾ ਰਹਿੰਦਾ ਹੈ। ਇਹ ਆ ਭੋਰਾ ਸਾਹਿਬ ਜੀ ਅੰਦਰੋਂ। ਇਹ ਛੋਟੀਆਂ ਇੱਟਾਂ ਦਾ ਬਣਿਆ ਹੋਇਆ, ਛੋਟਾ ਹੀ ਹੈ ਕਮਰਾ। ਇਹ ਸਾਹਮਣੇ ਸ਼ਸਤਰ ਰੱਖੇ ਹੋਏ ਆ। ਇਹ ਜਗ੍ਹਾ ਜਗ੍ਹਾ ਤੇ ਸ਼ਸਤਰ ਰੱਖੇ ਆ। ਇੱਥੇ ਬਾਬਾ ਦੀਪ ਸਿੰਘ ਜੀ ਬੈਠਦੇ ਸਨ। ਔਰ ਇੱਥੇ ਦੋ ਘੜੇ ਆ, ਇੱਕ ਇਹ ਘੜਾ ਹੈ ਔਰ ਇਹ ਘੜਿਆਂ ਦੇ ਦੋ ਘੜੇ, ਇੱਕ ਦੂਜੇ ਕੋਰਨਰ ਦੇ ਵਿੱਚ ਵੀ ਘੜਾ ਹੋਇਆ ਬਣਿਆ ਰੱਖਿਆ। ਔਰ ਇਹ ਘੜਿਆਂ ਦੇ ਵਿੱਚ ਇੱਕ ਦੇ ਵਿੱਚ ਬਾਬਾ ਦੀਪ ਸਿੰਘ ਜੀ ਪਾਣੀ ਭਰ ਕੇ ਰੱਖਦੇ ਸਨ ਔਰ ਦੂਜੇ ਘੜੇ ਦੇ ਵਿੱਚ ਛੋਲੇ ਪਾ ਕੇ ਰੱਖਦੇ ਸਨ। ਔਰ ਅੰਦਰ ਹੀ ਭਗਤੀ ਕਰਨੀ ਔਰ ਅੰਦਰ ਹੀ ਜੋ ਹੈ ਪਾਣੀ ਪੀ ਲੈਣਾ ਔਰ ਅੰਦਰ ਹੀ ਛੋਲੇ ਖਾ ਲੈਣੇ। ਇਹ ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਲਿਖਣਸਰ ਸਾਹਿਬ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੋ ਹੈ ਭਾਈ ਮਨੀ ਸਿੰਘ ਕੋਲੋਂ ਪੂਰਾ ਲਿਖਵਾ ਲਿਆ ਸੀ, ਉਦੋਂ ਬਾਅਦ 'ਚ ਜਿਹੜੀਆਂ ਕਲਮਾਂ ਬਚ ਗਈਆਂ ਸਨ ਜਾਂ ਸਾਹੀ ਬਚ ਗਈ ਸੀ, ਕਾਗਜ਼ ਬਚ ਗਿਆ ਸੀ, ਉਹ ਸਰੋਵਰ ਦੇ ਵਿੱਚ ਇੱਥੇ ਪਾ ਦਿੱਤਾ ਸੀ। ਔਰ ਇਸ ਸਥਾਨ ਨੂੰ ਗੁਰੂ ਮਹਾਰਾਜ ਨੇ ਗੁਰੂ ਦੀ ਕਾਸ਼ੀ ਦਾ ਵਰ ਦਿੱਤਾ ਅਤੇ ਆਖਿਆ ਮਹਾਰਾਜ ਨੇ ਵੀ ਇੱਥੇ ਬਹੁਤ ਬਹੁਤ ਵੱਡੇ ਵਿਦਵਾਨ ਪੈਦਾ ਹੋਣਗੇ ਔਰ ਇੱਥੇ ਆ ਕੇ ਜੋ ਦਰਸ਼ਨ ਕਰਨ ਵਾਸਤੇ ਆਏਗਾ ਔਰ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਜੋ ਗੁਰਮੁਖੀ ਦੇ 35 ਅੱਖਰ ਲਿਖੇਗਾ, ਉਹਦਾ ਦਿਮਾਗ ਪੜ੍ਹਾਈ ਵਿੱਚ ਬਹੁਤ ਤੇਜ਼ ਹੋਏਗਾ। ਔਰ ਜੋ ਵੀ ਸੰਗਤਾਂ ਇੱਥੇ ਆਉਂਦੀਆਂ ਹਨ, ਇੱਥੇ ਸਾਰੀਆਂ ਜੋ ਹੈ ਦੇਖੋ ਇੱਥੇ ਜੋ ਲਿਖਦੀਆਂ ਹੈ 35 ਅੱਖਰ ਲਿਖਦੀਆਂ ਹਨ। ਔਰ ਇੱਥੇ ਪਹਿਲਾਂ ਸਵੇਰੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ ਔਰ ਫਿਰ ਆਣ ਕੇ ਗੁਰਮੁਖੀ ਦੇ 35 ਅੱਖਰ ਲਿਖਣੇ ਆ, ਸੁੱਚੇ ਮੂੰਹ ਲਿਖਦੇ ਆ ਇੱਥੇ। ਔਰ ਜਿਹਨੂੰ ਊੜਾ ਐੜਾ ਨਹੀਂ ਆਉਂਦਾ, ਔਰ ਇਹ ਤੇ ਬੋਰਡ ਲਾਇਆ ਹੋਇਆ ਉਹਨਾਂ ਬਾਬਿਆਂ ਨੇ, ਔਰ ਇਹਨੂੰ ਵੇਖ ਵੇਖ ਕੇ ਸੰਗਤ ਲਿਖ ਲੈਂਦੀ ਆ।
ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ, ਜਿਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਿਆ ਸੀ। ਜਿਹੜੀ ਬੰਦੂਕ ਭਾਈ ਉਦੇ ਸਿੰਘ ਜੋ ਲਾਹੌਰ ਦਾ ਰਹਿਣ ਵਾਲਾ ਸੀ ਉਹ ਲੈ ਕੇ ਆਇਆ ਸੀ ਔਰ ਗੁਰੂ ਮਹਾਰਾਜ ਨੂੰ ਭੇਟ ਕੀਤੀ ਔਰ ਗੁਰੂ ਮਹਾਰਾਜ ਨੇ ਫਿਰ ਉਹਦਾ ਨਿਸ਼ਾਨਾ ਪਰਖਿਆ ਸੀ। ਭਾਈ ਵੀਰ ਸਿੰਘ ਭਾਈ ਧੀਰ ਸਿੰਘ ਦੇ ਉੱਤੇ ਨਿਸ਼ਾਨਾ ਪਰਖਿਆ ਸੀ। ਸਾਧ ਸੰਗਤ ਜੀ, ਇਹ ਹੈ ਭਾਈ ਡੱਲੇ ਦਾ ਘਰ। ਇਹ ਹਵੇਲੀ ਸੀ ਪਹਿਲਾਂ ਬਹੁਤ ਵੱਡੀ ਤੇ ਅੰਦਰੋਂ ਹੁਣ ਛੋਟਾ ਘਰ ਬਣਿਆ। ਚਲੋ ਆਪਾਂ ਇਹ ਹਵੇਲੀ ਦੇ ਦਰਸ਼ਨ ਕਰੀਏ। ਇਹ ਪਹਿਲਾਂ ਵੀ ਬਹੁਤ ਵੱਡੀ ਹਵੇਲੀ ਹੁੰਦੀ ਸੀ, ਦੋ ਮੰਜ਼ਲੀ ਹਵੇਲੀ ਹੈ ਇਹ ਔਰ ਇੱਥੇ ਉਹਨੇ ਆਪਣੀ ਸੈਨਾ ਰੱਖੀ ਹੋਈ ਸੀ ਭਾਈ ਡੱਲੇ ਨੇ। ਤੇ ਹੁਣ ਉਹਦੀਆਂ ਜਾਂ ਜੋ ਭਾਈ ਡੱਲੇ ਦੀ ਗਾਂਹ ਪੀੜ੍ਹੀ ਚੱਲਦੀ ਆਉਂਦੀ ਆ, ਉਹ ਇਸ ਹਵੇਲੀ ਦੇ ਅੰਦਰ ਹੀ ਰਹਿੰਦੇ ਆ, ਅੰਦਰ ਹੀ ਉਹਨਾਂ ਦਾ ਘਰ ਆ। ਤੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕੁਛ ਨਿਸ਼ਾਨੀਆਂ ਰੱਖੀਆਂ ਹੋਈਆਂ ਉਹਨਾਂ ਨੇ, ਉਹ ਜਿਨ੍ਹਾਂ ਦੇ ਜੋ ਹੈ ਸੰਗਤਾਂ ਨੂੰ ਉਹ ਦਰਸ਼ਨ ਕਰਾਉਂਦੇ ਆ। ਇਹ ਪੂਰੀ ਬਿਲਡਿੰਗ ਜੋ ਹੈ ਪੁਰਾਣੀ ਹੀ ਬਣੀ ਹੋਈ ਹੈ ਇਹ ਹਵੇਲੀ ਵਾਲੀ, ਇਹਨੂੰ ਨਹੀਂ ਦੁਬਾਰਾ ਬਣਾਇਆ ਗਿਆ। ਇਹ ਘਰ ਹੈ ਉਹਨਾਂ ਦਾ ਅੱਗੇ ਬਣਿਆ ਹੋਇਆ ਇਹ। ਔਰ ਇਹ ਜੋ ਖਿੜਕੀ ਸਾਹਮਣੇ ਦਿਖ ਰਹੀ ਹੈ, ਇਹ ਖਿੜਕੀ ਦੇ ਵਿੱਚੋਂ ਹੀ ਉਹ ਆਪਣੀ ਨਿਸ਼ਾਨੀਆਂ ਦਿਖਾਉਂਦੇ, ਬਾਹਰ ਨਹੀਂ ਲੈ ਕੇ ਆਉਂਦੇ, ਅੰਦਰ ਹੀ ਰੱਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।